ਦੋਸਤੋ, ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਤੁਹਾਨੂੰ ਪਤਾ ਹੀ ਹੈ ਮੈਂ ਕਿਸ ਚੋਰ ਦੀ ਗੱਲ ਕਰ ਰਿਹਾ, ਜਿਨੇ ਸਾਡਾ ਸਾਰਾ ਸ਼ਹਿਰ ਵੇਚ ਕੇ ਖਾ ਲਿਆ ਤੇ ਫਿਰ ਕਹਿੰਦਾ ਮੈਂ ਸਾਧ ਹਾਂ, ਮੈਂ ਸਮਾਜ ਸੇਵੀ ਹਾਂ। ਦੋਸਤੋ, ਚੌਵੀ ਅਗਸਤ ਦੋ ਹਜ਼ਾਰ ਚੌਵੀ ਨੂੰ, ਅੱਜ ਤੋਂ ਕੁਝ ਦਿਨ ਪਹਿਲਾਂ, ਮੈਂ ਇੱਕ ਵੀਡੀਓ ਬਣਾ ਕੇ ਮਨਦੀਪ ਸਿੰਘ ਮੰਨੇ ਦੀ ਇੱਕ ਕਾਲੀ ਕਰਤੂਤ ਜਿਹੜੀ ਆ ਉਹ ਉਜਾਗਰ ਕੀਤੀ ਸੀਗੀ ਕਿ ਕਿਸ ਤਰੀਕੇ ਨਾਲ ਇਹਨੇ ਆਪਣਾ ਅਸਰ ਰਸੂਖ ਵਰਤ ਕੇ ਆਪਦੇ ਸਹੁਰੇ ਨੂੰ ਜਿਹੜਾ ਆ ਏਜੀਏ ਕਲੱਬ ਗਾਂਧੀ ਗਰਾਊਂਡ ਦਾ ਸੈਕਟਰੀ ਬਣਾਇਆ ਤੇ ਕਿਸ ਤਰੀਕੇ ਨਾਲ ਉਹਨੇ ਇੱਕ ਪੁਰਾਣੀ ਕ੍ਰਿਕਟ ਅਕੈਡਮੀ ਦੇ ਨਾਲ ਮਿਲ ਕੇ ਆਮ ਬੰਦਿਆਂ ਦੀ ਇਸ ਜਿਹੜੀ ਗਰਾਊਂਡ ਆ ਗਰੀਬ ਬੱਚਿਆਂ ਦੀ, ਉਹਦਾ ਬੇੜਾ ਗਰਕ ਕਰਨ ਦੀ ਕੋਸ਼ਿਸ਼ ਕੀਤੀ। ਤੇ ਮੈਂ ਅੱਜ ਦੇ ਦਿਨ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਜਲਦ ਦੇ ਵਿੱਚ ਇਹ ਫੈਸਲਾ ਲਿਆ ਅਤੇ ਤੇ ਢੁਕਵੀਂ ਜਿਹੜੀ ਕਾਰਵਾਈ ਕਰਦੇ ਹੋਏ ਇਹਦੇ ਸਹੁਰਾ ਸਾਹਿਬ ਨੂੰ ਘਰ ਬਿਠਾ ਕੇ ਤੇ ਕੱਲ ਛੇ ਸਤੰਬਰ ਨੂੰ ਸਾਡੇ ਅੰਮ੍ਰਿਤਸਰ ਨਾਰਥ ਤੋਂ ਨੌਜਵਾਨ ਆਗੂ ਨਵਜੋਤ ਸਿੰਘ ਗਰੋਵਰ ਨੂੰ ਏਜੀਏ ਦਾ ਜਿਹੜਾ ਹੈ ਉਹ ਸੈਕਟਰੀ ਜਿਹੜਾ ਅਪਾਇੰਟ ਅਪਾਇੰਟ ਕੀਤਾ ਗਿਆ। ਮੈਂ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਇਸ ਕਾਰਜ ਲਈ ਧੰਨਵਾਦ ਕਰਦਾ ਹਾਂ, ਉੱਥੇ ਮੈਂ ਅੰਮ੍ਰਿਤਸਰ ਦੇ ਹਰ ਕ੍ਰਿਕਟ ਪ੍ਰੇਮੀ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਇਹ ਤੁਹਾਡੀ ਬੜੀ ਵੱਡੀ ਜਿੱਤ ਆ। ਹੁਣ ਤੁਸੀਂ ਆਪ ਦੀ ਮਰਜ਼ੀ ਨਾਲ ਗਰਾਊਂਡ ਨੂੰ ਤਿਆਰ ਕਰੋ, ਜਿਸ ਤਰੀਕੇ ਦੇ ਨਾਲ ਸਾਡਾ ਜਿਹੜਾ ਜਿਹੜੀ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੇ ਸਾਡੇ ਇਸ ਗਾਂਧੀ ਗਰਾਊਂਡ ਨੂੰ ਬੈਨ ਕੀਤਾ ਆ, ਉਹ ਬੈਨ ਆਪਾਂ ਸਭ ਤੋਂ ਪਹਿਲਾਂ ਹਟਾਉਣਾ ਆ, ਮਿਹਨਤ ਕਰਨੀ ਆ ਤਾਂ ਕਿ ਇੱਥੇ ਪਹਿਲਾਂ ਦੀ ਤਰ੍ਹਾਂ ਇੰਟਰਨੈਸ਼ਨਲ ਕ੍ਰਿਕਟ ਜਿਹੜਾ ਆ ਉਹ ਸਾਡੇ ਸ਼ਹਿਰ ਦੇ ਵਿੱਚ ਹੋ ਸਕੇ। ਮੈਂ ਨਵਜੋਤ ਗਰੋਵਰ ਜੀ ਨੂੰ ਵੀ ਇਸ ਗੱਲ ਦੀ ਵਧਾਈ ਦਿੰਦਾ ਆ ਕਿ ਉਹ ਨੌਜਵਾਨ ਯੰਗੈਸਟ ਸੈਕਟਰੀ ਜਿਹੜੇ ਨੇ ਅਪਾਇੰਟ ਕੀਤੇ ਗਏ ਨੇ ਏਜੀਏ ਵੱਲੋਂ। ਉਹਨਾਂ ਦੇ ਬਾਰੇ ਮੈਂ ਜੋ ਪਤਾ ਕੀਤਾ ਹੈ ਕਿ ਚੰਗੇ ਪਰਿਵਾਰ ਨਾਲ ਸੰਬੰਧ ਰੱਖਦੇ ਨੇ, ਚੰਗਾ ਵਪਾਰ ਹੈ, ਚੰਗੇ ਅਸਰ ਰਸੂਖ ਵਾਲੇ ਜਿਹੜੇ ਨੌਜਵਾਨ ਨੇ। ਪਰ ਮੈਂ ਆਸ ਕਰਦਾ ਹਾਂ ਉਹਨਾਂ ਤੋਂ ਕਿ ਜਿੱਦਣ ਉਹ ਇਹਨੂੰ ਜੁਆਇਨ ਕਰਨਗੇ, ਇਹਦੀ ਵੀਡੀਓਗ੍ਰਾਫੀ ਕਰਕੇ ਲੋਕਾਂ ਨੂੰ ਦਿਖਾਣ ਵੀ ਇਹਦੇ ਹਾਲਾਤ ਕੀ ਨੇ, ਤੇ ਜਦੋਂ ਉਹ ਇਹਦੇ ਉੱਤੇ ਕੰਮ ਕਰਨਗੇ ਤੇ ਕੰਮ ਕਰਨ ਦੇ ਬਾਅਦ ਵੀ ਲੋਕਾਂ ਨੂੰ ਦੱਸਣ ਕਿ ਉਹਨਾਂ ਨੇ ਕਿਸ ਤਰੀਕੇ ਨਾਲ ਇਸ ਗਰਾਊਂਡ ਦਾ ਸ਼ਿੰਗਾਰ ਕੀਤਾ। ਉਹਨਾਂ ਤੋਂ ਮੈਨੂੰ ਬੜੀਆਂ ਆਸਾਂ ਨੇ ਕਿ ਉਹ ਜਿਹੜਾ ਆ ਇਸ ਗਰਾਊਂਡ ਲਈ ਵਧੀਆ ਕਾਰੋ ਵਧੀਆ ਕੰਮ ਕਰਨਗੇ। ਉਹਨਾਂ ਤੇ ਹੁਣ ਤੱਕ ਮੇਰੇ ਹਿਸਾਬ ਨਾਲ ਕੋਈ ਐਲੀਗੇਸ਼ਨ ਨਹੀਂ ਹੈ ਕਿਸੇ ਤਰ੍ਹਾਂ ਦੀ, ਕੋਈ ਉਹਨਾਂ ਦੀ ਕੁਤਾਹੀ ਜਾਂ ਕੋਈ ਮਾੜਾ ਜਿਹੜਾ ਆ ਉਹ ਨਹੀਂ ਹੁਣ ਤੱਕ ਸੁਣਿਆ, ਚੰਗਾ ਹੀ ਸੁਣਿਆ ਆ। ਤੇ ਇਹ ਬੜੀ ਚੰਗੀ ਜਿਹੜੀ ਆ ਉਹ ਫੈਸਲਾ ਜਿਹੜਾ ਚੰਗਾ ਲਿਆ ਗਿਆ ਆ ਕਿ ਇੱਕ ਨੌਜਵਾਨ ਨੂੰ ਜਿਹੜਾ ਸਾਡੇ ਸ਼ਹਿਰ ਦੇ ਨੂੰ ਉਹਨੂੰ ਇਹਦੇ ਵਿੱਚ ਜਿਹੜਾ ਸੈਕਟਰੀ ਅਪਾਇੰਟ ਕੀਤਾ ਗਿਆ। ਇਹਦੇ ਨਾਲ ਨਾਲ ਮੈਂ ਗਰੋਵਰ ਸਾਹਿਬ ਨੂੰ ਇਹ ਵੀ ਬੇਨਤੀ ਕਰਾਂਗਾ ਕਿ ਜੁਆਇਨ ਕਰਨ ਤੋਂ ਬਾਅਦ ਇਸ ਸਾਰੇ ਘਟਨਾਕ੍ਰਮ ਦੀ, ਇਸ ਸਕੈਮ ਦੀ ਇਨਵੈਸਟੀਗੇਸ਼ਨ ਵੀ ਕੀਤੀ ਜਾਵੇ, ਕਿਉਂਕਿ ਉਹਨਾਂ ਦੇ ਹੱਥ ਤਾਕਤ ਹੋਣੀ ਆ, ਤੇ ਇਹ ਦੇਖਿਆ ਜਾਵੇ ਕਿ ਕਿਹਦੀ ਨਿਗਲੈਂਸ ਦੇ ਨਾਲ, ਕਿਹਦੀ ਗਲਤੀ ਦੇ ਨਾਲ ਸਾਡੀ ਜਿਹੜੀ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੇ ਗਾਂਧੀ ਗਰਾਊਂਡ ਨੂੰ ਬੈਨ ਕੀਤਾ ਤੇ ਕਿਸ ਤਰੀਕੇ ਨਾਲ ਜਿਹੜੀ ਪੁਰਾਣੀ ਤੇ ਜਿਹੜੀ ਦੂਸਰੀ ਜਿਹੜੀ ਕ੍ਰਿਕਟ ਅਕੈਡਮੀ ਆ ਉਹਨੂੰ ਫਾਇਦਾ ਪਹੁੰਚਾਉਣ ਦੀ ਨੀਅਤ ਦੇ ਨਾਲ ਇਹ ਗਰੀਬ ਤੇ ਆਮ ਵਰਗ ਦੀ ਜਿਹੜੀ ਕ੍ਰਿਕਟ ਗਰਾਊਂਡ ਨੂੰ ਖਰਾਬ ਕਰਨ ਦੀ ਨੀਅਤ ਦੇ ਨਾਲ ਇਹ ਜਿਹੜਾ ਕੰਮ ਕੀਤਾ ਗਿਆ। ਮਾਨ ਸਾਹਿਬ, ਤੁਸੀਂ ਇਸ ਘੁਟਾਲੇ ਉੱਤੇ ਨਿਗਾਹ ਰੱਖ ਕੇ ਬੜਾ ਵਧੀਆ ਫੈਸਲਾ ਲਿਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ। ਇਹਨੂੰ ਨੰਗਾ ਕੀਤਾ ਮਨਦੀਪ ਮੰਨੇ ਨੂੰ, ਜਿਹੜਾ ਕਹਿੰਦਾ ਹੈਗਾ ਮੈਂ ਸਮਾਜ ਸੇਵੀ ਆ, ਪਰ ਮੈਨੂੰ ਉਸ ਤਰ੍ਹਾਂ ਪੋਲੀਟੀਸ਼ੀਅਨ ਪੋਲੀਟੀਸ਼ੀਅਨ ਕਰਦੇ ਨੇ। ਹੈਗਾ ਅਕਾਲੀ ਦਲ ਦੇ ਵਿੱਚ ਅਸੀਂ ਜਨਰਲ ਸਕੱਤਰ ਰਹੇ ਯੂਥ ਦੇ, ਲੰਬਾ ਸਮਾਂ ਉੱਥੇ ਰਹੇ, ਦੋ ਹਜ਼ਾਰ ਸੋਲਾਂ ਦੇ ਵਿੱਚ ਆਪਣਾ ਕਾਂਗਰਸ ਦੇ ਸੈਕਟਰੀ ਵੀ ਬਣੇ, ਤੇ ਉਸ ਤੋਂ ਬਾਅਦ ਜਿਹੜੀ ਸਰਕਾਰ ਆਈ ਪਹਿਲਾਂ ਉਹਦੇ ਹੱਕ 'ਚ ਬੋਲੋ, ਫਿਰ ਉਹਦੇ ਖਿਲਾਫ ਬੋਲੋ, ਤਾਂ ਕਿ ਸਰਕਾਰ ਤੁਹਾਡੇ ਅੱਗੇ ਗੋਡੇ ਟੇਕੇ ਤੇ ਇਹ ਆਪਣਾ ਜਿਹੜਾ ਆ ਉਹ ਦੂਸਰਾ ਕੰਮ ਜਾਰੀ ਰੱਖਣ। ਵੀ ਹੈਗਾ ਮੈਂ ਸਮਾਜ ਸੇਵੀ ਹਾਂ, ਉੱਦਾਂ ਲੋਕੀ ਪੋਲੀਟੀਸ਼ੀਅਨ ਕਹਿੰਦੇ। ਉਹ ਗੱਲ ਚੇਤਾ ਆ ਗਈ, ਕਿਤੇ ਡਾਕੂਆਂ ਨੇ ਬੱਸ ਘੇਰ ਲਈ ਇੱਕ, ਲਾਈਨ ਦੇ ਵਿੱਚ ਸਾਰੇ ਖੜੇ ਕਰ ਲਏ। ਡਾਕੂਆਂ ਦਾ ਸਰਦਾਰ ਕਹਿੰਦਾ ਲਿਆਓ ਵੀ ਬੰਦੇ ਅੱਜ ਫਿਰ ਵਾਰੋ ਵਾਰੀ। ਕਹਿੰਦਾ ਹਾਂ ਵੀ ਫਲਾਣੇ ਸਿਆਂ, ਕੀ ਨਾਂ ਤੇਰਾ? ਕਹਿੰਦਾ ਜੀ ਮੇਰਾ ਨਾਂ ਫਲਾਣਾ ਸਿੰਘ। ਡਾਕੂਆਂ ਦਾ ਸਰਦਾਰ ਕਹਿੰਦਾ ਮਾਰੋ ਇਹਦੇ ਸਿਰ 'ਚ ਗੋਲੀ। ਉਹਨਾਂ ਠਾਹ ਕਰਕੇ ਉਹਦੇ ਸਿਰ 'ਚ ਮਾਰੀ ਗੋਲੀ, ਬੰਦਾ ਉੱਥੇ ਢੇਰ। ਦੂਜੇ ਨੂੰ ਪੁੱਛਿਆ ਹਾਂ ਬਈ ਤੇਰਾ ਕੀ ਨਾਂ ਆ? ਕਹਿੰਦਾ ਜੀ ਮੇਰਾ ਫਲਾਣਾ ਸਿੰਘ। ਕਹਿੰਦਾ ਮਾਰੋ ਵੀ ਸਿਰ 'ਚ ਗੋਲੀ। ਉਹਨਾਂ ਠਾਹ ਕਰਕੇ ਉਹਦੀ ਟੀਮ ਨੇ ਜਿਹੜੀ ਆ ਗੋਲੀ ਮਾਰੀ। ਤੀਜੇ ਨੰਬਰ ਤੇ ਇੱਕ ਮਾਤਾ ਸੀਗੀ। ਕਹਿੰਦਾ ਹਾਂ ਵੀ ਮਾਤਾ, ਕੀ ਆ ਤੇਰਾ ਨਾਂ? ਉਹਦੀ ਮਾਤਾ, ਉਹ ਮਾਤਾ ਕਹਿੰਦੀ ਵੀ ਮੇਰਾ ਨਾਂ ਆ ਪੁਸ਼ਪਾ। ਤੇ ਡਾਕੂਆਂ ਦਾ ਸਰਦਾਰ ਕਹਿੰਦਾ ਉਹ ਗੋਲੀ ਨਾ ਮਾਰਿਓ, ਗੋਲੀ ਨਾ ਮਾਰਿਓ, ਇਹਦੇ ਵੱਲ ਵੇਖ ਕੇ ਮੈਨੂੰ ਮੇਰੀ ਮਾਂ ਚੇਤਾ ਆ ਗਈ, ਇਹਨੂੰ ਇਦਾਂ ਹੀ ਛੱਡ ਦਿਓ, ਜਾਣ ਦਿਓ ਮਾਤਾ ਨੂੰ। ਉਹਨਾਂ ਨੇ ਮਾਤਾ ਨੂੰ ਛੱਡਤਾ ਤੇ ਅੱਗੇ ਖੜਾ ਸੀ ਇਹ ਮੰਨੇ ਵਰਗਾ। ਤੇ ਡਾਕੂਆਂ ਦਾ ਸਰਦਾਰ ਕਹਿੰਦਾ ਹਾਂ ਵੀ ਤੇਰਾ ਕੀ ਨਾਂ ਆ? ਕਹਿੰਦਾ ਜੀ ਉਦਾਂ ਨਾਂ ਮੇਰਾ ਮੰਨਾ ਵਾ, ਪਰ ਮੈਨੂੰ ਪਿਆਰ ਨਾਲ ਲੋਕੀ ਪੁਸ਼ਪਾ ਪੁਸ਼ਪਾ ਵੀ ਕਹਿੰਦੇ ਆ। ਵੀ ਉਦਾਂ ਮੈਂ ਪੋਲੀਟੀਕਲ ਸਾਰੇ ਕੰਮ ਉਹ ਕਰਦਾ ਆ, ਪਰ ਮੈਨੂੰ ਲੋਕੀ ਸਮਾਜ ਸੇਵੀ ਸਮਾਜ ਸੇਵੀ ਵੀ ਕਹਿੰਦੇ ਨੇ। ਆਪਾਂ ਵੇਚ ਕੇ ਸਾਰਾ ਅੰਮ੍ਰਿਤਸਰ ਖਾ ਲਿਆ ਤੇ ਆਪਾਂ ਹਜੇ ਸਮਾਜ ਸੇਵੀ ਆ। ਇਹ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਸਮੇਂ-ਸਮੇਂ ਦੇ ਨਾਲ ਦੱਸਦਾ ਜਾਊਂਗਾ ਵੀ ਕਿਸ ਤਰੀਕੇ ਨਾਲ ਇਹਨੇ ਅੰਮ੍ਰਿਤਸਰ ਨੂੰ ਲੁੱਟਿਆ, ਗੁਰੂ ਰਾਮਦਾਸ ਜੀ ਦੀ ਨਗਰੀ ਨੂੰ ਇਹਨੇ ਕਿਸ ਤਰੀਕੇ ਨਾਲ ਬਲੈਕਮੇਲ ਕਰਕੇ ਲੋਕਾਂ ਤੋਂ ਪੈਸੇ ਲਏ। ਸੋ ਅਖੀਰ ਮਾਨ ਸਾਹਿਬ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਨਵਜੋਤ ਗਰੋਵਰ ਜੀ, ਤੁਹਾਨੂੰ ਮੇਰੇ ਵੱਲੋਂ ਸ਼ੁਭ ਕਾਮਨਾਵਾਂ ਤੇ ਅੰਮ੍ਰਿਤਸਰ ਦੇ ਵਿੱਚ ਰਹਿਣ ਵਾਲੇ, ਕ੍ਰਿਕਟ ਨੂੰ ਪਿਆਰ ਕਰਨ ਵਾਲੇ ਸਾਰੇ ਵਸਨੀਕਾਂ ਨੂੰ ਲੱਖ ਲੱਖ ਵਧਾਈ। ਤਗੜੇ ਹੋਵੋ, ਅਸੀਂ ਇਸ ਗਰਾਊਂਡ ਨੂੰ ਸ਼ਿੰਗਾਰ ਕੇ ਇੰਟਰਨੈਸ਼ਨਲ ਲੈਵਲ ਦਾ, ਵਰਲਡ ਕਲਾਸ ਲੈਵਲ ਦਾ ਜਿਹੜਾ ਆ ਉਹ ਸਟੇਡੀਅਮ ਬਣਾਉਣ ਦਾ ਯਤਨ ਕਰੀਏ। ਤੁਸੀਂ ਆਪਣੀ ਜਿਹੜੀ ਆਪਣਾ ਕੰਟਰੀਬਿਊਸ਼ਨ ਵੀ ਇਹਦੇ ਨਾਲ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।